ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਆਪਣਾ ਸਾਢੇ ਤੇਰਾਂ ਮਹੀਨਿਆਂ ਤੋਂ ਮੋਰਚਾ ਚੱਲਦਾ ਸੀ ਖਨੌਰੀ, ਸੰਭੂ ਤੇ ਰਤਨਪੁਰਾ ਬਾਰਡਰ ਤੇ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਿ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਨਾਲ ਮਿਲ ਕੇ ਆਪਣਾ ਮੋਰਚਾ ਤਹਿਸ ਨਹਿਸ ਕੀਤਾ। ਸੋ ਭਰਾਵੋ, ਉਹਦੇ ਵਿੱਚ ਸੁਪਰੀਮ ਕੋਰਟ ਨੇ ਜਵਾਬ ਮੰਗਿਆ ਸੀਗਾ ਪੰਜਾਬ ਸਰਕਾਰ ਤੋਂ ਵੀ ਸਾਨੂੰ ਜਵਾਬ ਦਿਓ ਵੀ ਕਿਉਂ ਗ੍ਰਿਫਤਾਰ ਕੀਤਾ ਡੱਲੇਵਾਲ ਸਾਹਿਬ ਨੂੰ। ਸੋ ਦੋਸਤੋ, ਅਸੀਂ ਇਹ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਵੀ ਜਿਵੇਂ ਕਿ ਅੱਜ ਡੱਲੇਵਾਲ ਪਿੰਡ ਦੇ ਵਿੱਚ ਮੀਟਿੰਗ ਸੀਗੀ, ਉਹਦੇ ਵਿੱਚ ਸਾਡੇ ਕਿਸਾਨ ਆਗੂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਇਸ ਟਾਈਮ ਅਸੀਂ ਕੁਤਬੇ ਖੜ੍ਹੇ ਹਾਂ, ਜਿਹੜੇ ਕਿ ਸਾਡੀ ਵੱਡੀ ਇਕਾਈ ਬਣੀ ਹੋਈ ਆ, ਉਹਦੇ ਵਿੱਚ ਨੌਜਵਾਨ ਜੇ ਕਹੀਏ ਮੁੰਡਿਆਂ ਦੇ ਸਾਰੇ ਨੌਜਵਾਨ ਮੇਰੇ ਨਾਲ ਖੜ੍ਹੇ ਆ। ਤੇ ਇਹਦੇ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੀ ਨੌਜਵਾਨੀ ਇਕੱਠੀ ਹੁੰਦੀ ਆ ਬਈ, ਸੋ ਦੋਸਤੋ, ਜਿਹੜਾ ਆਪਣਾ ਕਹਿੰਦੇ ਹੁੰਦੇ ਆ ਬੰਦੇ ਦੀ ਸੋਚ ਨੂੰ ਨਹੀਂ ਦਬਾਇਆ ਜਾ ਸਕਦਾ, ਜਿਹੜੀ ਸੋਚ ਬਹੁਤ ਵੱਡੀ ਉੱਚੀ ਹੁੰਦੀ ਆ। ਸੋ ਭਰਾਵੋ, ਜਿਹੜਾ ਕਿ ਪ੍ਰਧਾਨ ਨੂੰ ਮਾਰਨ ਵਾਸਤੇ ਬੈਠੇ ਸੀਗੇ, ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਵਿੱਚ ਉਹਨੂੰ ਨਾ ਛੇ ਦਿਨ ਹੋ ਗਏ ਪਾਣੀ ਪੀਤੇ ਨੂੰ, ਪਾਣੀ ਵੀ ਨਹੀਂ ਪੀਤਾ, ਪਾਣੀ ਵੀ ਛੱਡਿਆ ਹੋਇਆ। ਸੋ ਭਰਾਵੋ, ਇਹ ਪੰਜਾਬ ਸਰਕਾਰ ਦੀਆਂ ਜਿਹੜੀ ਵੀ ਘਿਨਾਉਣੀ ਹਰਕਤ ਕੀਤੀ ਆ, ਪੰਜਾਬ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ, ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਜਾਂ ਬੀਜੇਪੀ ਦੇ ਜਿਹੜੇ ਹੈਗਾ ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ, ਸੋ ਭਰਾਵੋ ਅੰਦੋਲਨ ਖੜ੍ਹਾ ਹੋਣ ਲੱਗਿਆ। ਆਉਣ ਵਾਲੇ ਅਗਲੇ ਪ੍ਰੋਗਰਾਮ ਸਾਡੇ ਜਿਹੜੇ ਅਠਾਈ, ਉਨੱਤੀ, ਤੀਹ, ਇਕੱਤੀ ਦੇ ਹੈਗੇ ਆ, ਉਹਦੇ ਵੱਧ ਚੜ੍ਹ ਕੇ ਇਹ ਮੁੰਡਿਆਂ ਨੇ ਕਿਹਾ ਅਸੀਂ ਪਹੁੰਚਾਂਗੇ। ਸੋ ਦੋਸਤੋ, ਜੇ ਤਾਂ ਆਪਾਂ ਇਸ ਪ੍ਰੋਗਰਾਮ ਦੇ ਸ਼ਾਮਲ ਹੁੰਨੇ ਆ ਤੇ ਆਪਣੀਆਂ ਜ਼ਮੀਨਾਂ, ਫਸਲਾਂ, ਨਸਲਾਂ, ਆਪਾਂ ਆਪਣੀ ਜਵਾਨੀ ਨੂੰ ਬਚਾ ਲਾਂਗੇ, ਨਹੀਂ ਤਾਂ ਭਰਾਵੋ ਤੁਹਾਨੂੰ ਫਾਰਮਾਂ ਦੇ ਵਿੱਚ ਜਿਹੜੇ ਸੌ ਸੌ ਕਿੱਲਿਆਂ ਦੇ ਵਿੱਚ ਬਣਨੇ ਆ, ਟਿਫਨ ਲੈ ਕੇ ਉਹਦੇ ਵਿੱਚ ਨੌਕਰੀ ਕਰਨੀ ਪੈਣੀ ਆ। ਸੋ ਦੋਸਤੋ, ਆਪਣੀਆਂ ਜ਼ਮੀਨਾਂ, ਫਸਲਾਂ, ਜਵਾਨੀ ਬਚਾ ਲਓ ਆਪਣੀ। ਸੋ ਭਰਾਵੋ, ਜਿਹੜਾ ਹੁਣ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਦੱਸ ਦਿਆਂ ਤੁਹਾਨੂੰ, ਜਿਹੜਾ ਕਿ ਗੈਟ ਸਮਝੌਤਾ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੋਇਆ ਸੀ ਪੰਦਰਾਂ ਅਗਸਤ ਨੂੰ, ਉਹਦੇ ਵਿੱਚ ਜਿਹੜੇ ਵੀ ਆਪਾਂ ਜੇ ਭਾਰਤ ਨੂੰ ਗੈਟ ਤੋਂ ਬਾਹਰ ਨਹੀਂ ਕੱਢਦੇ, ਬਹੁਤ ਵੱਡੀ ਲੜਾਈ ਆ। ਇਹ ਆਪਣੀ ਥੋੜ੍ਹੀ ਛੋਟੀ ਲੜਾਈ ਸੀ ਐਮ ਐਸ ਪੀ ਦੀ। ਅਸੀਂ ਕਹਿੰਦੇ ਹਾਂ ਜੇ ਕਿਸਾਨ ਨੂੰ ਜਾਂ ਕਿਸੇ ਨੂੰ ਵੀ ਦਸ ਰੁਪਏ ਕਿਲੋ ਪਿਆਜ਼ ਦਾ ਰੇਟ ਆ, ਆਪਾਂ ਸਾਰੇ ਬੈਠੇ ਆ, ਆਹ ਸਾਡੇ ਨਾਲ ਮੁੰਡੇ ਖੜ੍ਹੇ ਆ, ਇਹਦੇ ਵਿੱਚ ਢਾਈ ਸੌ ਰੁਪਏ ਕਿਲੋ ਪਿਆਜ਼ ਲੈਣੇ ਆ ਆਪਾਂ, ਢਾਈ ਸੌ ਕਿਲੋ ਟਮਾਟਰ ਲੈਣੇ ਆ। ਸੋ ਭਰਾਵੋ, ਜੇ M F C M S P guarantee ਦਾ ਕਾਨੂੰਨ ਬਣਿਆ ਹੋਵੇ, ਉਹਦੇ ਵਿੱਚ ਸਾਨੂੰ ਪੰਜ ਰੁਪਈਆ ਰੇਟ ਦੇਣ, ਉਹਦੇ ਵਿੱਚ ਸਾਨੂੰ ਜਿਹੜਾ ਵਪਾਰੀ ਵਰਗਾ ਛੇ ਰੁਪਈਏ 'ਤੇ ਵੇਚੂਗਾ। ਸੋ ਭਰਾਵੋ, ਜਿਹੜਾ ਗਰੀਬ ਮਜ਼ਦੂਰ ਦਿਹਾੜੀਦਾਰ ਬੰਦਾ, ਉਹ ਜਿਵੇਂ ਮਾਹੌਲ ਬਣਨ ਲੱਗਿਆ, ਪਿੰਡਾਂ ਦੇ ਵਿੱਚੋਂ ਸਰਕਾਰਾਂ ਕੰਮ ਕਰ ਰਹੀਆਂ ਨੇ, ਉਹ ਢਾਈ ਸੌ ਰੁਪਏ ਕਿਲੋ ਆਟਾ ਕਿੱਥੋਂ ਲਊਗਾ?
ਅਸੀਂ ਸਾਰਿਆਂ ਨੂੰ ਵੀਡੀਓ ਰਾਹੀਂ ਸੁਚੇਤ ਕਰਨਾ ਚਾਹੁੰਦੇ ਹਾਂ। ਸੋ ਦੋਸਤੋ, ਜਾਗ ਜੋ, ਪੰਜਾਬ ਨੂੰ ਬਚਾ ਲਓ, ਨਹੀਂ ਪੰਜਾਬ ਖਤਮ ਆ। ਇਹ ਸਰਕਾਰਾਂ ਤੁਲੀਆਂ ਹੋਈਆਂ ਨੇ ਮਿਲ ਕੇ, ਪਤਾ ਨਹੀਂ ਕਦੋਂ ਕਾਰਪੋਰੇਟ ਘਰਾਣੇ ਆਪਣੀਆਂ ਜ਼ਮੀਨਾਂ ਤੇ ਕਬਜ਼ੇ ਕਰ ਲੈਣਗੇ। ਅੰਦੋਲਨ ਆਪਣਾ ਜਾਰੀ ਆ, ਅੰਦੋਲਨ ਚੱਲਦਾ, ਅੰਦੋਲਨ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਆ, ਚਾਹੇ ਡੀਆਈਜੀ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਮੋਦੀ ਸਰਕਾਰ ਹੋਵੇ, ਪਾਪਾਂ ਦੇ ਭਾਗੀ ਜਿਹੜੇ ਹੈਗੇ ਆ, ਉਹਨੂੰ ਜਿਹੜਾ ਜਨਤਾ ਦਾ ਰੋਹ ਕਦੇ ਵੀ ਬਖਸ਼ਦਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।